ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਰਾਤ ਪਈ ਤਾਂ ਲੋਕ ਆਪਣੇ ਘਰਾਂ ਨੂੰ ਲੌਟ ਗਏ। ਕੁਝ ਸੇਵਾਦਾਰ ਹੀ ਉੱਥੇ ਰੁਕੇ ਸਨ। ਕੁੰਵਰ ਨੇ ਆਪਣੇ ਨਾਲ ਪੁਲਿਸ ਤਿਆਰ ਕਰ ਲਈ। ਅੰਮਾ ਨੇ ਘਰ ਜਾ ਕੇ ਡੋਰਾ ਦੇ ਘਰ ਕਹਿ ਦਿੱਤਾ ਕਿ ਉਹ ਭੈਰਵੀ ਨਾਲ ਚਲੀ ਗਈ ਹੈ। ਉਹ ਸਾਰੇ ਹੌਲੀ-ਹੌਲੀ ਝੁੱਗੀ ਵੱਲ ਜਾ ਰਹੇ ਸੀ। ਉਹਨਾਂ ਨੂੰ ਉੱਧਰੋਂ ਕਾਫ਼ੀ ਚਾਨਣ ਹੁੰਦਾ ਦਿਖਾਈ ਦੇਣ ਲੱਗਿਆ। ਉਹ ਕਾਹਲ ਨਾਲ ਅੱਗੇ ਵਧਣ ਲੱਗੇ। ਅੱਗੇ ਜਾ ਕੇ ਦੇਖਿਆ, ਝੁੱਗੀ ਨੂੰ ਅੱਗ ਲੱਗੀ ਹੋਈ ਸੀ। ਸਾਰੀ ਝੁੱਗੀ ਉਹਨਾਂ ਦੇ ਸਾਹਮਣੇ ਜਲ ਰਹੀ ਸੀ। ਉਹ ਹੈਰਾਨੀ ਨਾਲ ਉਸ ਦੇ ਆਲੇ-ਦੁਆਲੇ ਘੁੰਮਣ ਲੱਗੇ। ਫਿਰ ਉਹਨਾਂ ਦੀ ਨਜ਼ਰ ਅੰਦਰ ਪਈ ਤਾਂ ਉਸ ਨੂੰ ਸਾਧਨੀ ਜ਼ਮੀਨ ਉੱਪਰ ਦਿਖਾਈ ਦਿੱਤੀ। ਉਸ ਨੂੰ ਬਚਾਉਣ ਲਈ ਕੁੰਵਰ ਅੰਦਰ ਕੁੱਦ ਪਿਆ। ਬੜੀ ਫੁਰਤੀ ਨਾਲ ਉਹ ਉਸ ਨੂੰ ਬਾਹਰ ਕੱਢ ਲਿਆਇਆ। ਉਹ ਬੇਹੋਸ਼ ਸੀ, ਕੱਪੜੇ ਥੋੜ੍ਹੇ ਜਲੇ ਹੋਏ ਸੀ, ਪਰ ਉਸ ਦੀ ਵੱਖੀ ਵਿੱਚ ਖੂਨ ਵਹਿ ਰਿਹਾ ਸੀ। ਡੋਰਾ ਅੱਗੇ ਆਈ ਤਾਂ ਬੋਲੀ, "ਲਾਡੋ, ਇਹ ਤਾਂ ਲਾਡੋ ਹੈ।" ਕੁੰਵਰ: ਜੋ ਵੀ ਹੋਵੇ, ਇਸ ਨੂੰ ਜਲਦੀ ਲੈ ਕੇ ਜਾਣਾ ਹੋਵੇਗਾ। ਭੈਰਵੀ: ਹਾਂ ਹਾਂ, ਜਲਦੀ ਲੈ ਕੇ ਚੱਲੋ। ਉਹਨਾਂ ਨੇ ਉਸ ਦੇ ਜ਼ਖ਼ਮ 'ਤੇ ਕੱਪੜਾ ਬੰਨ੍ਹ ਦਿੱਤਾ ਤਾਂ ਕਿ ਖੂਨ ਜ਼ਿਆਦਾ ਨਾ ਵਹਿ ਜਾਵੇ। ਫਿਰ ਉਸ ਨੂੰ ਚੁੱਕ ਕੇ ਮੰਦਰ ਵੱਲ ਖੜ੍ਹੀ ਆਪਣੀ ਗੱਡੀ ਵਿੱਚ ਬਿਠਾ ਕੇ ਹਵੇਲੀ ਲੈ ਗਏ। ਪੁਲਿਸ ਦੇ ਕੁਝ ਆਦਮੀ ਉੱਥੇ ਹੀ ਸਨ, ਅੱਗ ਬੁਝਣ ਤੋਂ ਬਾਅਦ ਕੋਈ ਜਾਂਚ ਕਰ ਸਕਣ। ਭੈਰਵੀ ਨੇ ਆਪਣਾ ਸਮਾਨ ਚੁੱਕ ਕੇ ਲਾਡੋ ਦਾ ਇਲਾਜ ਸ਼ੁਰੂ ਕਰ ਦਿੱਤਾ। ਉਸ ਨੂੰ ਦਵਾਈਆਂ ਲਾ ਕੇ ਉਸ ਦੇ ਹੋਸ਼ ਵਿੱਚ ਆਉਣ ਦਾ ਇੰਤਜ਼ਾਰ ਕਰਨ ਲੱਗੇ। ਡੋਰਾ ਸੋਚਾਂ ਵਿੱਚ ਬੈਠੀ ਹੋਈ ਸੀ। ਕੁੰਵਰ ਤੇ ਹੇਮਾ ਪੁਲਿਸ ਨਾਲ ਉਸ ਬਾਰੇ ਗੱਲ ਕਰ ਰਹੇ ਸੀ। ਉਹਨਾਂ ਨੇ ਦੁਰਗਾ ਬਾਰੇ ਵੀ ਗੱਲ ਛੇੜੀ। ਹੋ ਸਕਦਾ ਉਹ ਜਿੰਦਾ ਹੀ ਹੋਵੇ, ਉਹਨਾਂ ਨੇ ਕਿਸੇ ਹੋਰ ਨੂੰ ਦੁਰਗਾ ਸਮਝ ਕੇ ਉਸ ਨੂੰ ਚੁਕਾ ਦਿੱਤਾ ਸੀ। ਪੁਲਿਸ ਨੇ ਵੀ ਕਿਹਾ ਕਿ ਉਹਨਾਂ ਨੂੰ ਉਸ ਸਮੇਂ ਹੀ ਜਾਂਚ ਕਰਵਾ ਲੈਣੀ ਚਾਹੀਦੀ ਸੀ, ਜੇ ਕੋਈ ਸ਼ੱਕ ਸੀ ਤਾਂ। ਵੈਸੇ ਨਾਮ ਤਾਂ ਉਹਨਾਂ ਨੇ ਦੁਰਗਾ ਹੀ ਦਰਜ ਕੀਤਾ ਹੋਇਆ। ਕੁੰਵਰ ਨੇ ਕਿਹਾ, ਬੱਸ ਉਹਨਾਂ ਨੂੰ ਲੱਗਿਆ ਕਿਤੇ ਦੁਰਗਾ ਹੀ ਹੈ, ਬਾਕੀ ਕੱਪੜੇ ਤਾਂ ਉਸਦੇ ਹੀ ਸਨ। ਪੁਲਿਸ ਬੋਲੀ, ਕਾਤਲ ਤਾਂ ਕੁਝ ਵੀ ਕਰ ਸਕਦਾ। ਕਿ ਪਿੰਡ ਵੱਲੋਂ ਕੋਈ ਖ਼ਬਰ ਆਈ ਕਿ ਕਿਸੇ ਦੀ ਲੜਕੀ ਗਾਇਬ ਹੋਵੇ? ਕੁੰਵਰ: ਨਹੀਂ, ਅਜਿਹੀ ਗੱਲ ਤਾਂ ਕਿਸੇ ਨੇ ਵੀ ਨਹੀਂ ਕੀਤੀ। ਹੋ ਸਕਦਾ ਉਹ ਬਾਹਰੋਂ ਕੋਈ ਹੋਵੇ। ਪੁਲਿਸ: ਫਿਰ ਸਾਨੂੰ ਲਾਪਤਾ ਲੋਕਾਂ ਦੀ ਫਾਈਲ ਚੈੱਕ ਕਰਨੀ ਪਊਗੀ। ਹੋ ਸਕਦਾ ਕਿਸੇ ਨਾਲ ਉਸ ਦੀ ਪਹਿਚਾਣ ਮਿਲ ਜਾਵੇ। ਕੀ ਤੁਹਾਨੂੰ ਕੋਈ ਦੁਰਗਾ ਦੀ ਖਾਸ ਪਹਿਚਾਣ ਹੈ? ਕੁੰਵਰ: ਚਿਹਰੇ ਤੋਂ ਬਿਨਾਂ ਤਾਂ ਕੋਈ ਪਹਿਚਾਣ ਨਹੀਂ ਹੈ। ਹੇਮਾ: ਪਰ ਉਸ ਲਾਸ਼ ਦਾ ਤਾਂ ਤੁਸੀਂ ਸੰਸਕਾਰ ਕਰ ਦਿੱਤਾ ਹੋਊ, ਫਿਰ ਕਿਵੇਂ ਪਤਾ ਲੱਗੂਗਾ? ਪੁਲਿਸ: ਨਹੀਂ, ਇਸ ਦੀ ਸਾਨੂੰ ਇਜਾਜ਼ਤ ਨਹੀਂ ਮਿਲੀ, ਕਿਉਂਕਿ ਉਸ ਦਾ ਕਤਲ ਕਾਫ਼ੀ ਭੇਦਭਰੀ ਹਾਲਤ ਵਿੱਚ ਕੀਤਾ ਗਿਆ, ਜਿਸ ਕਰਕੇ ਜਾਂਚ ਅਜੇ ਜਾਰੀ ਹੈ ਤੇ ਕਾਤਲ ਨੂੰ ਫੜਨ ਲਈ ਕੁਝ ਹੱਥਾਂ ਦੇ ਨਿਸ਼ਾਨ ਉਹਨਾਂ ਨੂੰ ਮਿਲ ਗਏ ਹਨ। ਹੇਮਾ: ਚਲੋ ਤੁਹਾਡਾ ਕੰਮ ਤੁਸੀਂ ਜਾਣੋ, ਲੱਗਦਾ ਸਾਡਾ ਪਿੱਛਾ ਨਹੀਂ ਛੱਡੇਗੀ ਉਹ ਔਰਤ। ਭੈਰਵੀ ਨੇ ਡੋਰਾ ਨੂੰ ਪੁੱਛਿਆ, ਡੋਰਾ, ਕੀ ਇਹ ਲਾਡੋ ਹੀ ਹੈ? ਡੋਰਾ: ਹਾਂ, ਇਹ ਲਾਡੋ ਹੀ ਹੈ। ਮੈਂ ਉਸਦੀ ਤਸਵੀਰ ਦੇਖੀ ਸੀ, ਮੈਨੂੰ ਯਾਦ ਹੈ। ਭੈਰਵੀ: ਕੀ ਸੰਨਿਆਸੀ ਔਰਤ ਹੀ ਬਣੀ ਹੋਈ ਸੀ? ਝੁੱਗੀ ਨੂੰ ਅੱਗ ਕਿਵੇਂ ਲੱਗੀ ਜਾਂ ਕਿਸੇ ਨੇ ਲਗਾ ਦਿੱਤੀ? ਡੋਰਾ: ਹੋ ਸਕਦਾ ਆਪਣੇ ਆਪ ਲੱਗ ਗਈ ਹੋਵੇ, ਕਾਨਿਆਂ ਦੀ ਹੀ ਤਾਂ ਸੀ। ਭੈਰਵੀ: ਪਰ ਕੋਈ ਤਾਂ ਆਉਂਦਾ ਬਚਾਉਣ ਲਈ। ਪਹਿਲਾਂ ਤਾਂ ਕੋਈ ਨਾ ਕੋਈ ਉੱਥੇ ਹੁੰਦਾ ਹੀ ਸੀ, ਅੱਜ ਕੋਈ ਵੀ ਨਹੀਂ। ਇਸ ਦੇ ਜ਼ਖ਼ਮ ਵੀ ਹੈ ਇੱਕ। ਡੋਰਾ: ਕੀ ਪਤਾ ਕੋਈ ਇਸ ਨੂੰ ਮਾਰਨਾ ਚਾਹੁੰਦਾ ਹੋਵੇ। ਇੰਨੇ ਉਹਨਾਂ ਕੋਲ ਹੇਮਾ ਆਈ, ਕੋਈ ਗੱਲ ਨਹੀਂ, ਤੁਸੀਂ ਜ਼ਿਆਦਾ ਨਾ ਸੋਚੋ, ਜਦੋਂ ਇਹਨੂੰ ਹੋਸ਼ ਆਈ ਆਪੇ ਦੱਸ ਦਊ। ਡੋਰਾ: ਹਾਂ, ਇਹ ਵੀ ਹੈ, ਚਲੋ ਇੰਤਜ਼ਾਰ ਕਰਨਾ ਪਵੇਗਾ। ਹੇਮਾ: ਆਓ ਤੁਸੀਂ ਵੀ ਹੁਣ ਖਾਣਾ ਖਾ ਲਓ।
ਉੱਧਰ ਜੰਗਲ ਵਿੱਚ ਜਦੋਂ ਉਹ ਔਰਤਾਂ ਤੇ ਉਹਨਾਂ ਨਾਲ ਦੇ ਆਦਮੀ ਘੜੇ ਲੈ ਕੇ ਵਾਪਸ ਝੁੱਗੀ ਵੱਲ ਆਏ ਤਾਂ ਉਹ ਵੀ ਸਾਰਾ ਕੁਝ ਜਲ ਚੁੱਕਿਆ ਦੇਖ ਕੇ ਹੈਰਾਨ ਹੋਏ ਤੇ ਲਾਡੋ ਬਾਰੇ ਇੱਕ ਦੂਜੇ ਨੂੰ ਪੁੱਛਣ ਲੱਗੇ। ਉਹਨਾਂ ਨੂੰ ਦੇਖ ਕੇ ਪੁਲਿਸ ਵਾਲੇ ਉੱਥੇ ਹੀ ਲੁਕ ਗਏ ਸਨ, ਪਰ ਜਦੋਂ ਉਹ ਬਿਲਕੁਲ ਨਜ਼ਦੀਕ ਆ ਕੇ ਪੂਰੀ ਤਰ੍ਹਾਂ ਜਲ ਚੁੱਕੀ ਝੁੱਗੀ ਨੂੰ ਵੇਖਣ ਲੱਗੇ ਤਾਂ ਪੁਲਿਸ ਨੇ ਬਾਹਰ ਆ ਕੇ ਉਹਨਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ। ਉਹਨਾਂ ਆਦਮੀਆਂ ਨੇ ਪੁਲਿਸ ਨਾਲ ਹੱਥੋਂ-ਪਾਈ ਵੀ ਕੀਤੀ, ਪਰ ਪੁਲਿਸ ਨੇ ਜਲਦੀ ਹੀ ਕਾਬੂ ਕਰ ਲਏ। ਲਾਡੋ ਨੂੰ ਹੋਸ਼ ਆਇਆ ਤਾਂ ਭੈਰਵੀ ਤੇ ਡੋਰਾ ਨੇ ਉਸ ਨੂੰ ਸੰਭਾਲਿਆ। ਪੁਲਿਸ ਵੀ ਕੋਲ ਹੀ ਸੀ। ਲਾਡੋ ਆਪਣੇ ਆਪ ਨੂੰ ਉੱਥੇ ਦੇਖ ਚੁੱਪ ਸੀ। ਉਸ ਨੂੰ ਖਾਣਾ ਖਾਣ ਲਈ ਕਿਹਾ ਤਾਂ ਉਸਨੇ ਮਨ੍ਹਾ ਕਰ ਦਿੱਤਾ। ਪਾਣੀ ਪਿਲਾ ਭੈਰਵੀ ਨੇ ਉਸ ਨੂੰ ਉਸ ਬਾਰੇ ਪੁੱਛਣਾ ਚਾਹਿਆ ਤਾਂ ਉਹ ਚੁੱਪ ਰਹੀ। ਉਹਨਾਂ ਨੇ ਉਸ ਨੂੰ ਉਸ ਦੀ ਮਦਦ ਕਰਨ ਲਈ ਵੀ ਕਿਹਾ, ਪਰ ਕੁਝ ਨਾ ਬੋਲੀ। ਡੋਰਾ ਨੇ ਉਸ ਨੂੰ ਉਸ ਦੇ ਮਾਂ-ਬਾਪ ਤੇ ਘਰ ਬਾਰੇ ਦੱਸਿਆ ਤੇ ਰਾਖ ਵਿੱਚ ਮਿਲੇ ਹੀਰੇ ਬਾਰੇ ਵੀ ਦੱਸਿਆ ਤਾਂ ਉਹ ਉਹਨਾਂ 'ਤੇ ਭਰੋਸਾ ਕਰਨ ਲੱਗੀ। ਭੈਰਵੀ ਨੇ ਉਸ ਨੂੰ ਦੱਸਿਆ ਕਿ ਅੱਜ ਕਿਵੇਂ ਉਹ ਉਸ ਨੂੰ ਉੱਥੋਂ ਕੱਢ ਕੇ ਲਿਆਏ ਹਨ ਤਾਂ ਲਾਡੋ ਰੋਂਦੀ ਹੋਈ ਕਹਿਣ ਲੱਗੀ, ਜੋ ਕੁਝ ਵੀ ਹੋ ਰਿਹਾ ਸੀ ਉਸ ਦੀ ਮਰਜ਼ੀ ਨਾਲ ਹੀ ਸੀ। ਡੋਰਾ: ਮਰਜ਼ੀ ਦਾ ਕੀ ਮਤਲਬ? ਕੀ ਤੂੰ ਉਸ ਦਿਨ ਜਦੋਂ ਤੇਰੇ ਸਹੁਰੇ ਆ ਰਹੇ ਸਨ ਘਰ ਇਸ ਕਰਕੇ ਛੱਡਿਆ ਸੀ ਕਿ ਕੋਈ ਸੰਨਿਆਸ ਵਗੈਰਾ ਲੈ ਲਵੇਂ? ਲਾਡੋ: ਨਹੀਂ, ਉਸ ਵਕਤ ਮੈਂ ਕੁਝ ਨਹੀਂ ਸੋਚਿਆ ਸੀ, ਬਸ ਪਰੇਸ਼ਾਨ ਹੋ ਕੇ ਇੱਧਰ-ਉੱਧਰ ਭੱਜ ਨਿਕਲੀ ਸੀ। ਫਿਰ ਸੋਚਿਆ ਕਿ ਮੰਦਰ ਚਲੀ ਜਾਵਾਂ। ਡੋਰਾ: ਫਿਰ ਅੱਗੇ ਕੀ ਹੋਇਆ? ਫਿਰ ਲਾਡੋ ਨੇ ਦੱਸਿਆ ਕਿ ਮੰਦਰ ਵੱਲ ਗਈ ਤਾਂ ਇੱਕ ਔਰਤ ਝਾੜੀਆਂ ਵੱਲੋਂ ਆਉਂਦੀ ਉਸ ਨਾਲ ਟਕਰਾਈ, ਜਿਸ ਕੋਲੇ ਕੋਈ ਸਮਾਨ ਵੀ ਸੀ। ਉਸ ਸਮੇਂ ਉਸ ਦਾ ਚਿਹਰਾ ਅੱਧਾ ਲੁਕਿਆ ਹੋਇਆ ਸੀ। ਉਸਨੇ ਲਾਡੋ ਨੂੰ ਪੁੱਛਿਆ ਕਿ ਉਹ ਕੌਣ ਹੈ ਤਾਂ ਲਾਡੋ ਨੇ ਉਸ ਨੂੰ ਕਿਹਾ ਕਿ ਉਹ ਮੰਦਰ ਜਾ ਰਹੀ ਹੈ। ਉਸ ਔਰਤ ਉਸ ਨੂੰ ਉੱਥੇ ਖੜ੍ਹੇ ਹੀ ਦਿਖਾਇਆ ਕਿ ਮੰਦਰ ਵੱਲ ਕਿੰਨੇ ਲੋਕ ਖੜ੍ਹੇ ਸਨ ਤੇ ਕਿਹਾ ਕਿ ਉਹ ਵੀ ਉੱਥੇ ਹੀ ਆਈ ਹੈ, ਉੱਥੇ ਕਿਸੇ ਦਾ ਕਤਲ ਹੋ ਚੁੱਕਿਆ ਹੈ, ਉਹ ਕੀ ਕਰੇਗੀ ਹੁਣ ਉੱਥੇ ਜਾ ਕੇ, ਚੱਲ ਮੇਰੇ ਨਾਲ ਮੇਰੇ ਘਰ, ਮੈਂ ਤੇਰੀ ਮਦਦ ਕਰੂੰ। ਲਾਡੋ ਨੂੰ ਤਾਂ ਉਸ ਸਮੇਂ ਕੋਈ ਨਾ ਕੋਈ ਸਹਾਰਾ ਚਾਹੀਦਾ ਸੀ। ਉਹ ਚੁੱਪਚਾਪ ਉਸ ਦੇ ਨਾਲ ਤੁਰ ਪਈ। ਉਹ ਉਸ ਨੂੰ ਉਸ ਝੁੱਗੀ ਵੱਲ ਹੀ ਲੈ ਗਈ, ਜਿੱਥੇ ਜਾ ਕੇ ਉਹ ਦੋਵੇਂ ਆਰਾਮ ਨਾਲ ਲੇਟ ਗਈਆਂ ਤੇ ਕਦੋਂ ਨੀਂਦ ਆ ਗਈ ਸਵੇਰੇ ਹੋਏ ਹੀ ਪਤਾ ਚੱਲਿਆ। ਸਵੇਰੇ ਉੱਠ ਲਾਡੋ ਨੇ ਦੇਖਿਆ ਕਿ ਉਹ ਬਾਹਰ ਇੱਕ ਧੂਣੀ ਦੁਆਲੇ ਸਮਾਧੀ ਲਾਈ ਬੈਠੀ ਸੀ। ਲਾਡੋ ਕੋਲ ਆਈ ਤਾਂ ਉਸਨੇ ਲਾਡੋ ਨੂੰ ਬੜੀ ਨਿਮਰਤਾ ਨਾਲ ਚਾਹ ਪਾਣੀ ਪਿਲਾ ਕੇ ਤੇ ਕਿਹਾ ਕਿ ਜੋ ਉਸਦੇ ਕੋਲੇ ਹੀ ਪਿਆ ਸੀ। ਲਾਡੋ ਵੀ ਭੁੱਖੀ ਸੀ, ਇਸ ਲਈ ਪਹਿਲਾਂ ਚਾਹ ਪਾਣੀ ਪੀਣ ਬੈਠ ਗਈ। ਜਦੋਂ ਉਹ ਵਿਹਲੀ ਹੋਈ ਤਾਂ ਉਸ ਔਰਤ ਨੇ ਉਸਨੂੰ ਇੰਨੀ ਲੇਟ ਮੰਦਰ ਜਾਣ ਦਾ ਕਾਰਨ ਪੁੱਛਿਆ। ਲਾਡੋ ਨੇ ਉਸਨੂੰ ਆਪਣੀ ਸਾਰੀ ਪਰੇਸ਼ਾਨੀ ਸੁਣਾ ਦਿੱਤੀ। ਫਿਰ ਉਸ ਔਰਤ ਨੇ ਉਸਨੂੰ ਦਿਲਾਸਾ ਦਿੱਤਾ ਕਿ ਕੁਝ ਦਿਨ ਉਸ ਕੋਲੇ ਹੀ ਰਹੇ, ਉਹ ਉਸ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰ ਦੇਵੇਗੀ। ਇੱਥੇ ਉਸਨੂੰ ਕੋਈ ਪਰੇਸ਼ਾਨੀ ਨਹੀਂ ਹੋਵੇਗੀ, ਨਾ ਹੀ ਕਿਸੇ ਨੂੰ ਉਸ ਬਾਰੇ ਪਤਾ ਲੱਗੇਗਾ। ਫਿਰ ਉਸ ਦੇ ਮਾਂ-ਬਾਪ ਦਾ ਪਤਾ ਵੀ ਪੁੱਛ ਲਿਆ। ਲਾਡੋ ਨੇ ਦੱਸਿਆ ਕਿ ਉਹ ਔਰਤ ਉਸ ਕੋਲੇ 4 ਦਿਨ ਰਹੀ, ਪਰ ਉਸਨੇ ਆਪਣਾ ਚਿਹਰਾ ਨਾ ਦਿਖਾਇਆ, ਨਾ ਹੀ ਉਸਨੂੰ ਆਪਣਾ ਨਾਮ ਦੱਸਿਆ। 4 ਦਿਨ ਉਹ ਉਸਨੂੰ ਸਮਾਧੀ ਲਾਉਣ ਦਾ ਤਰੀਕਾ ਦੱਸਦੀ ਰਹੀ ਤੇ ਆਪਣੇ ਬਾਰੇ ਵੀ ਦੱਸਿਆ ਕਿ ਉਸ ਨੂੰ ਵੀ ਉਸਦੇ ਸਹੁਰੇ ਪਰੇਸ਼ਾਨ ਕਰਦੇ ਸਨ ਤੇ ਉਸਦੇ ਘਰ ਵਾਲੇ ਨੇ ਦੂਸਰਾ ਵਿਆਹ ਕਰਾ ਕੇ ਉਸਨੂੰ ਘਰੋਂ ਕੱਢ ਦਿੱਤਾ ਸੀ ਤੇ ਉਹ ਭਟਕਦੀ ਹੋਈ ਇੱਥੇ ਜੰਗਲ ਵੱਲ ਆ ਗਈ ਸੀ। ਇੱਥੇ ਕਾਨਿਆਂ ਦੇ ਸਹਾਰੇ ਇੱਕ ਝੁੱਗੀ ਬਣਾ ਕੇ ਰਹਿਣ ਲੱਗ ਗਈ। ਬਸ ਪਰਮਾਤਮਾ ਦਾ ਨਾਮ ਧਿਆਉਣਾ ਹੀ ਸੀ ਉਸਦੀ ਜ਼ਿੰਦਗੀ ਬਣ ਗਿਆ ਸੀ। ਕੁਝ ਜੰਗਲ ਵਾਸੀ ਸ਼ਰਧਾ ਨਾਲ ਉਸ ਨੂੰ ਖਾਣਾ ਦੇ ਜਾਂਦੇ ਸੀ। ਇਸ ਤਰ੍ਹਾਂ 4 ਦਿਨ ਲਾਡੋ ਨੇ ਉਸ ਨਾਲ ਬੜੇ ਵਧੀਆ ਗੁਜ਼ਾਰੇ।
ਫਿਰ ਉਸ ਨੇ ਦੱਸਿਆ, ਇਸੇ ਤਰ੍ਹਾਂ ਕੁਝ ਲੋਕ ਉਸ ਕੋਲੇ ਆਪਣੀਆਂ ਸਮੱਸਿਆ ਲੈ ਕੇ ਆਉਂਦੇ ਤਾਂ ਉਹ ਉਹਨਾਂ ਨੂੰ ਇਹ ਪਵਿੱਤਰ ਰਾਖ ਦੇ ਦਿੰਦੀ ਸੀ, ਜਿਹੜੀ ਕਿ ਇਸ ਨੇ ਧੂਣੀ ਬਾਲ ਕੇ ਬਣਾਈ ਹੁੰਦੀ ਹੈ। ਉਸਨੇ ਲਾਡੋ ਨੂੰ ਇਹ ਵੀ ਦੱਸਿਆ, ਜੇਕਰ ਉਹ ਕਿਸੇ ਸਮੇਂ ਇੱਥੇ ਝੁੱਗੀ ਵਿੱਚ ਨਾ ਹੋਵੇ ਤਾਂ ਉਹ ਉਸ ਦੀ ਥਾਂ 'ਤੇ ਬੈਠ ਜਾਇਆ ਕਰੇਗੀ। ਅਜਿਹਾ ਹੀ ਹੁੰਦਾ ਰਿਹਾ। ਲਾਡੋ ਨੂੰ ਵੀ ਉਸ ਨਾਲ ਆਪਣੇ ਹਾਲਾਤਾਂ ਵਾਂਗ ਹਮਦਰਦੀ ਹੋਈ। ਉਹ ਉਸ ਨੂੰ ਦੀਦੀ ਆਖ ਬੁਲਾਉਣ ਲੱਗੀ ਤੇ ਉਹ ਉਸ ਵਾਂਗ ਹੀ ਨਾਮ ਜਪਣ ਲੱਗ ਪਈ ਤੇ ਉਸ ਦੀ ਗੈਰ ਹਾਜ਼ਰੀ ਵਿੱਚ ਲੋਕਾਂ ਕੋਲੇ ਆਪ ਬੈਠ ਜਾਂਦੀ ਤੇ ਤਾਂ ਕਿ ਕੋਈ ਪਰੇਸ਼ਾਨ ਨਾ ਹੋਣ। ਉਹ ਆਪਣੇ ਘਰੋਂ ਕੁਝ ਨਾ ਕੁਝ ਦਾਨ ਲਈ ਦੇ ਕੇ ਆਉਂਦੇ ਸੀ ਤੇ ਉੱਥੇ ਹੀ ਖਾਣਾ ਤਿਆਰ ਹੋਣ ਲੱਗਿਆ। ਸ਼ਾਮ ਨੂੰ ਉਹ ਨਾਚ ਭਜਨ ਵੀ ਕਰ ਲੈਂਦੇ ਸੀ। ਡੋਰਾ ਬੋਲੀ, ਫਿਰ 4 ਦਿਨਾਂ ਬਾਅਦ ਉਹ ਕਿੱਥੇ ਚਲੀ ਗਈ? ਲਾਡੋ ਨੇ ਦੱਸਿਆ ਕਿ ਇੱਕ ਦਿਨ ਉਹ ਪਾਣੀ ਭਰ ਕੇ ਵਾਪਸ ਝੁੱਗੀ ਵੱਲ ਲੌਟ ਰਹੀ ਸੀ। ਉਸਨੇ ਦੇਖਿਆ ਕਿ ਉੱਥੇ ਇੱਕ ਆਦਮੀ ਤੇ ਹੋਰ ਔਰਤ ਆਈ ਹੋਈ ਸੀ, ਜਿਸ ਦਾ ਨਾਮ ਨੈਣਾ ਸੀ। ਲਾਡੋ ਨੇ ਆਪਣੇ ਪੱਲੇ ਵਿੱਚੋਂ ਹੀ ਥੋੜ੍ਹਾ ਜਿਹਾ ਉਸ ਨੂੰ ਤੱਕਿਆ ਸੀ ਤੇ ਆਪਣੀ ਦੀਦੀ ਨੂੰ ਕਿਹਾ ਸੀ, ਇਹ ਕੌਣ ਹਨ? ਪਰ ਦੀਦੀ ਕੁਛ ਨਾ ਬੋਲੀ। ਨੈਣਾ ਨੇ ਉੱਠ ਕੇ ਲਾਡੋ ਨੂੰ ਕਿਹਾ ਕਿ ਉਹ ਉਸ ਦੀ ਦੀਦੀ ਹੈ ਤੇ ਇੱਥੇ ਲਿਜਾ ਰਹੇ ਹਨ, ਕਿਉਂਕਿ ਝੁੱਗੀ ਹੇਠਾਂ ਉਹਨਾਂ ਦਾ ਖਜ਼ਾਨਾ ਦੱਬਿਆ ਹੋਇਆ ਹੈ, ਇਸ ਨੇ ਇੱਥੇ ਝੁੱਗੀ ਬਣਾ ਲਈ ਹੈ। ਲਾਡੋ ਨੇ ਉਹਨਾਂ ਨੂੰ ਆਪਣੀ ਦੀਦੀ ਨੂੰ ਛੱਡਣ ਲਈ ਤਰਲਾ ਕੀਤਾ ਤੇ ਕਿਹਾ ਕਿ ਉਹ ਦੋਨੋਂ ਇੱਥੋਂ ਕਿਤੇ ਹੋਰ ਚਲੀਆਂ ਜਾਣਗੀਆਂ, ਪਰ ਨੈਣਾ ਨੇ ਕਿਹਾ ਨਹੀਂ, ਪਹਿਲਾਂ ਉਹ ਉਹਨਾਂ ਦਾ ਖਜ਼ਾਨਾ ਇੱਥੋਂ ਕੱਢਣ ਦੀ ਮਦਦ ਕਰੇਗੀ, ਇਸ ਦੀ ਖ਼ਬਰ ਕਿਸੇ ਨੂੰ ਨਹੀਂ ਦੇਵੇਗੀ ਤਾਂ ਫਿਰ ਉਸ ਦੀ ਦੀਦੀ ਨੂੰ ਛੱਡ ਦਿੱਤਾ ਜਾਵੇਗਾ। ਇੰਨਾ ਆਖ ਨੈਣਾ ਦੇ ਕਹਿਣ 'ਤੇ ਉਹ ਆਦਮੀ ਉਸ ਦੀ ਦੀਦੀ ਨੂੰ ਲੈ ਗਿਆ। ਇਸ ਤੋਂ ਬਾਅਦ ਨੈਣਾ ਨੇ ਲਾਡੋ ਤੋਂ ਆਪਣੇ ਕੰਮ ਕਰਾਉਣੇ ਸ਼ੁਰੂ ਕਰ ਦਿੱਤੇ। ਉਸ ਦੇ ਮਾਂ-ਬਾਪ ਨੂੰ ਵੀ ਤੰਗ ਕੀਤਾ। ਝੁੱਗੀ ਵੱਲ ਆਉਂਦੇ ਲੋਕਾਂ ਵਿੱਚੋਂ ਕੁਝ ਔਰਤਾਂ ਨੂੰ ਵੀ ਇੱਥੇ ਉਸ ਕੰਮ ਵਿੱਚ ਫਸਾ ਲਿਆ। ਬਾਕੀ ਲੋਕਾਂ ਨੂੰ ਉੱਥੋਂ ਜਾਣ ਤੋਂ ਹਟਾ ਦਿੱਤਾ ਗਿਆ। ਪੈਰਵੀ, ਕਿਹੜੇ ਕੰਮ? ਕਿਹੜਾ ਖਜ਼ਾਨਾ? ਲਾਡੋ ਦੱਸਦੀ ਹੈ ਕਿ ਝੁੱਗੀ ਅੰਦਰ ਇੱਕ ਖਜ਼ਾਨੇ ਦਾ ਖੂਹ ਸੀ, ਜਿਸ ਨੂੰ ਦੇਖ ਉਹ ਵੀ ਦੰਗ ਰਹਿ ਗਈ ਸੀ ਤੇ ਜਿਸ ਦੀ ਖ਼ਬਰ ਉਹਨਾਂ ਨੂੰ ਨਹੀਂ ਸੀ। ਨੈਣਾ ਵੱਲੋਂ ਝੁੱਗੀ ਅੰਦਰਲੇ ਖੂਹ ਵਿੱਚੋਂ ਹੀਰੇ ਭਰਨ ਦਾ ਹੁਕਮ ਉਸ ਨੂੰ ਹੀ ਸੀ। ਜਦੋਂ ਸਾਰੇ ਘੜੇ ਭਰੇ ਜਾਂਦੇ ਸੀ ਤਾਂ ਉਹ ਖੂਹ ਦਾ ਢੱਕਣ ਬੰਦ ਕਰ ਦਿੰਦੇ ਸੀ। ਬਾਹਰ ਆ ਉਹਨਾਂ ਔਰਤਾਂ ਨੂੰ ਘੜੇ ਚੁੱਕਣ ਲਈ ਕਹਿ ਦਿੰਦੀ ਸੀ। ਇਸੇ ਤਰ੍ਹਾਂ ਚੱਲਦਾ ਰਿਹਾ। ਉਸ ਦੇ ਘਰ ਜਾਣ ਦੀ ਉਸ ਨੂੰ ਇਜਾਜ਼ਤ ਨਹੀਂ ਸੀ, ਨਾ ਹੀ ਉਸ ਨੂੰ ਬਾਹਰ ਨਿਕਲਣ ਦਿੱਤਾ ਜਾਂਦਾ ਸੀ। ਬਾਹਰ ਆਉਂਦੀ ਤਾਂ ਨੈਣਾ ਹਰ ਪਲ ਉਸ 'ਤੇ ਨਜ਼ਰ ਰੱਖਦੀ ਸੀ। ਸਵੇਰ ਤੋਂ ਸ਼ਾਮ ਤੱਕ ਉਸ ਦਾ ਕੰਮ ਘੜੇ ਭਰਨ ਦਾ ਹੁੰਦਾ ਸੀ। ਬਾਹਰਲੀ ਦੁਨੀਆ ਵਿੱਚ ਕੀ ਹੋ ਰਿਹਾ, ਉਸ ਨੂੰ ਕੋਈ ਖ਼ਬਰ ਨਹੀਂ ਸੀ। ਡੋਰਾ ਬੋਲੀ, ਤੇ ਉਹ ਰਾਖ ਵਿੱਚ ਹੀਰਾ, ਇਸ ਦਾ ਕੀ ਮਤਲਬ? ਲਾਡੋ, ਉਹ ਤਾਂ ਖੁਸ਼ਕਿਸਮਤ ਨਾਲ ਉਸ ਦਿਨ ਨੈਣਾ ਤੇ ਉਹ ਆਦਮੀ ਸ਼ਹਿਰ ਜ਼ਰੂਰੀ ਕੰਮ ਲਈ ਗਏ ਹੋਏ ਸਨ। ਉਹ ਤੇ ਬਾਕੀ ਔਰਤਾਂ ਹੀ ਉੱਥੇ ਸਨ ਉਸ ਦਿਨ, ਜਿਸ ਕਾਰਨ ਤੁਸੀਂ ਉੱਥੇ ਆ ਸਕੇ, ਨਹੀਂ ਤਾਂ ਉਹ ਤੁਹਾਨੂੰ ਵੀ ਕੋਈ ਬਹਾਨਾ ਲਾ ਕੇ ਮੋੜ ਦਿੰਦੇ। ਖੂਹ ਹੁਣ ਖਾਲੀ ਹੁੰਦਾ ਜਾ ਰਿਹਾ ਸੀ। ਸਾਰਾ ਮਾਲ ਉਹਨਾਂ ਢੋਹ ਲਿਆ ਸੀ, ਜਿਸ ਕਾਰਨ ਉਹਨਾਂ ਕਿਹਾ ਕਿ ਇਹ ਖਜ਼ਾਨੇ ਦਾ ਰਾਜ਼ ਬਹੁਤ ਖੁਫੀਆ ਸੀ, ਜਿਸ ਕਾਰਨ ਉਹ ਲਾਡੋ, ਉਸ ਦੀ ਦੀਦੀ ਤੇ ਬਾਕੀ ਔਰਤਾਂ ਨੂੰ ਉੱਥੇ ਹੀ ਖ਼ਤਮ ਕਰ ਦੇਣਗੇ, ਨਹੀਂ ਤਾਂ ਉਹਨਾਂ ਦਾ ਰਾਜ਼ ਕਦੋਂ ਵੀ ਖੁੱਲ੍ਹ ਸਕਦਾ ਹੈ। ਇਸ ਲਈ ਲਾਡੋ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਸਾਰਿਆਂ ਦਾ ਬਚਾਅ ਕਰ ਲਵੇ। ਉਸ ਨੇ ਰਾਖ ਵਿੱਚ ਆਪਣੇ ਕੋਲ ਲੁਕੋ ਕੇ ਰੱਖਿਆ ਹੀਰਾ ਇਸ ਲਈ ਪਾਇਆ ਕਿ ਕੋਈ ਉਹਨਾਂ ਤੱਕ ਪਹੁੰਚ ਸਕੇ, ਜਿਸ ਨਾਲ ਉਹਨਾਂ ਨੂੰ ਵੀ ਕੋਈ ਮਦਦ ਮਿਲ ਜਾਵੇਗੀ।
ਡੋਰਾ ਬੋਲੀ, ਪਰ ਤੂੰ ਉਸ ਦਿਨ ਕੁਝ ਤੂੰ ਬੋਲ ਕੇ ਦੱਸ ਸਕਦੀ ਸੀ। ਲਾਡੋ ਬੋਲੀ, ਨਹੀਂ, ਉਸ ਵਕਤ ਮਾਹੌਲ ਹੀ ਇੱਦਾਂ ਦਾ ਬਣਿਆ ਹੋਇਆ ਸੀ ਕਿ ਬੋਲਣ ਤੋਂ ਵੀ ਡਰ ਆ ਰਿਹਾ ਸੀ, ਜਿਸ ਕਰਕੇ ਉਸ ਨੂੰ ਇਹ ਤਰੀਕਾ ਸਹੀ ਲੱਗਿਆ, ਪਰ ਅੱਜ ਇਹੀ ਤਰੀਕਾ ਉਸ ਦੀ ਜਾਨ ਬਚਾਉਣ ਦੇ ਕੰਮ ਆ ਗਿਆ ਹੈ। ਬਸ ਉਹ ਵੀ ਉਸ ਸਮੇਂ ਆਪਣੀ ਤੇ ਉਹਨਾਂ ਔਰਤਾਂ ਤੇ ਆਪਣੀ ਦੀਦੀ ਦੀ ਹਿਫਾਜ਼ਤ ਚਾਹੁੰਦੀ ਸੀ। ਭੈਰਵੀ ਬੋਲੀ, ਫਿਰ ਅੱਜ ਝੁੱਗੀ ਨੂੰ ਅੱਗ ਕਿਵੇਂ ਲੱਗ ਗਈ? ਲਾਡੋ ਬੋਲੀ, ਮੈਂ ਉਹਨਾਂ ਨੂੰ ਇਹ ਕਹਿੰਦੇ ਸੁਣ ਲਿਆ ਸੀ ਕਿ ਅੱਜ ਉਹਨਾਂ ਦਾ ਕੰਮ ਵੀ ਸਮਾਪਤ ਹੋ ਜਾਵੇਗਾ ਤੇ ਇਹਨਾਂ ਦੀ ਕਹਾਣੀ ਵੀ ਸਮਾਪਤ ਕਰ ਜਾਊਂਗੀ। ਇਸ ਲਈ ਅੱਜ ਜਦੋਂ ਉਸਨੇ ਦੇਖਿਆ ਕਿ ਬਹੁਤ ਥੋੜ੍ਹੇ ਜਿਹੇ ਹੀਰੇ ਹੀ ਰਹਿ ਗਏ ਹਨ ਤਾਂ ਉਸਨੇ ਬਿਨਾਂ ਕਿਸੇ ਨੂੰ ਦੱਸਿਆ ਢੱਕਣ ਬੰਦ ਕਰ ਦਿੱਤਾ। ਉਹਨਾਂ ਨੂੰ ਉੱਥੇ ਘੜੇ ਲਿਜਾਣ ਲਈ ਕਿਹਾ। ਆਪਣੀ ਮਦਦ ਲਈ ਹਲੇ ਤੱਕ ਕੋਈ ਨਾ ਪਹੁੰਚਿਆ ਦੇਖ ਲਾਡੋ ਬਹੁਤ ਦੁਖੀ ਹੋਈ। ਉਸਨੇ ਸੋਚਿਆ ਕਿ ਜਦੋਂ ਇਹ ਵਾਪਸ ਆਈਆਂ ਤਾਂ ਕਮ ਸੇ ਕਮ ਇਹ ਔਰਤਾਂ ਤਾਂ ਅੱਗ ਲੱਗੀ ਵੇਖ ਕੇ ਇੱਧਰ ਉੱਧਰ ਭੱਜ ਜਾਣ, ਹੋ ਸਕਦਾ ਇਹਨਾਂ ਦੀ ਜਾਨ ਬਚ ਜਾਵੇ। ਦੁਖੀ ਹੋ ਕੇ ਉਸਨੇ ਉਹਨਾਂ ਦੇ ਜਾਣ ਤੋਂ ਬਾਅਦ ਹੀ ਆਪਣੇ ਆਪ ਨੂੰ ਝੁੱਗੀ ਵਿੱਚ ਅੱਗ ਲਾ ਲਈ। ਉਹ ਚਾਹੁੰਦੀ ਤਾਂ ਉੱਥੋਂ ਭੱਜ ਸਕਦੀ ਸੀ, ਪਰ ਜੇਕਰ ਉਹ ਜਿੰਦਾ ਰਹੀ ਤੇ ਆਪਣੇ ਘਰ ਜਾਂ ਕਿਤੇ ਹੋਰ ਲੁਕ ਜਾਂਦੀ ਤਾਂ ਉਹਨਾਂ ਲੋਕਾਂ ਨੇ ਉਸਦੇ ਮਾਂ-ਬਾਪ ਕੋਲੇ ਪਹੁੰਚ ਜਾਣਾ ਸੀ, ਨਾ ਜਾਣੇ ਉਹਨਾਂ ਨਾਲ ਕੀ ਕਰਨਾ ਸੀ। ਡੋਰਾ ਨੇ ਪੁੱਛਿਆ, ਤੇਰੀ ਵੱਖੀ 'ਤੇ ਸੱਟ ਕਿਵੇਂ ਲੱਗੀ? ਲਾਡੋ, ਇਹ ਤਾਂ ਖੂਹ ਵਿੱਚੋਂ ਬਾਹਰ ਨਿਕਲਦਿਆਂ ਹੀ ਕਿੱਲ ਵੱਜ ਗਿਆ ਸੀ, ਪਰ ਉਸ ਨੂੰ ਹੁਣ ਆਪਣੇ ਮਾਂ-ਬਾਪ ਦੀ ਫਿਕਰ ਹੋ ਰਹੀ ਹੈ, ਕਿਤੇ ਉਹ ਲੁਕ ਕੇ ਉਹਨਾਂ ਕੋਲੇ ਤਾਂ ਨਹੀਂ ਚਲੇ ਗਏ। ਉਸ ਦੀਆਂ ਗੱਲਾਂ ਸੁਣਨ ਤੋਂ ਬਾਅਦ ਹੇਮਾ ਨੇ ਪੁਲਿਸ ਨੂੰ ਸੁਰੱਖਿਆ ਵਧਾਉਣ ਲਈ ਕਿਹਾ ਤੇ ਉਸ ਦੇ ਮਾਂ-ਬਾਪ ਕੋਲੇ ਪਹੁੰਚਣ ਲਈ ਵੀ ਕਿਹਾ ਤਾਂ ਜੋ ਉਹਨਾਂ ਨੂੰ ਕੋਈ ਖਤਰਾ ਨਾ ਹੋਵੇ। ਹੇਮਾ ਨੂੰ ਲਾਡੋ ਕੋਲੇ ਛੱਡ ਕੇ ਬਾਕੀ ਸਾਰੇ ਜੰਗਲ ਵਿੱਚ ਫਿਰ ਚਲੇ ਗਏ। ਉਹਨਾਂ ਝੁੱਗੀ ਵਾਲੀ ਜਗ੍ਹਾ ਉੱਥੇ ਖੜ੍ਹੇ ਇੱਕ ਦੋ ਪੁਲਿਸ ਵਾਲਿਆਂ ਤੋਂ ਉਹਨਾਂ ਲੋਕਾਂ ਦੀ ਖਬਰ ਲਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਤੋਂ ਬਾਅਦ ਉਹਨਾਂ ਨੇ ਉਸ ਜਗ੍ਹਾ ਨੂੰ ਸਾਫ਼ ਕਰਵਾ ਖੂਹ ਦਾ ਢੱਕਣ ਖੋਲ੍ਹਿਆ ਤਾਂ ਦੇਖਿਆ ਕਿ ਉਸਦੇ ਬਿਲਕੁਲ ਹੇਠਾਂ ਥੋੜ੍ਹੇ-ਥੋੜ੍ਹੇ ਹੀਰੇ ਖਿਲਰੇ ਪਏ ਸਨ। ਰਾਣਾ ਪ੍ਰਤਾਪ ਨੇ ਉਹਨਾਂ ਨੂੰ ਬਾਹਰ ਕਢਵਾ ਕੇ ਦੇਖਿਆ ਕਿ ਇਹ ਉਸਦੇ ਬਾਹਰਲੇ ਵਪਾਰ ਦਾ ਹੀ ਹਿੱਸਾ ਹਨ, ਜੋ ਕਿ ਉਹ ਪਹਿਲਾਂ ਪਹਿਲਾਂ ਲੈ ਕੇ ਆਇਆ ਸੀ। ਕੰਵਰ ਪ੍ਰਤਾਪ ਬੋਲਿਆ, ਇਹ ਤਾਂ ਸਾਰਾ ਖੂਹ ਭਰਿਆ ਹੋਵੇਗਾ, ਇੰਨਾ ਕੋਈ ਕਿਵੇਂ ਚੋਰੀ ਕਰ ਸਕਦਾ? ਡੋਰਾ ਬੋਲੀ, ਇਹ ਵੀ ਤਾਂ ਹੋ ਸਕਦਾ ਹਰ ਵਪਾਰ ਵਿੱਚੋਂ ਥੋੜ੍ਹਾ-ਥੋੜ੍ਹਾ ਹਿੱਸਾ ਕੱਢ ਕੇ ਲੁਕਾਇਆ ਜਾ ਰਿਹਾ ਹੋਵੇ ਤਾਂ ਕਿ ਪਤਾ ਵੀ ਨਾ ਚੱਲੇ। ਰਾਣਾ ਪ੍ਰਤਾਪ ਬੋਲਿਆ, ਹਾਂ, ਇਹ ਸੰਭਵ ਹੈ। ਭੈਰਵੀ ਬੋਲੀ, ਇਹ ਤਾਂ ਫਿਰ ਦੁਰਗਾ ਦੇ ਜਿੰਦਾ ਹੋਣ ਦੀ ਨਿਸ਼ਾਨੀ ਪ੍ਰਗਟਾ ਰਿਹਾ ਹੈ। ਕੰਵਰ, ਮੈਂ ਹੁਣ ਉਸ ਔਰਤ ਦੇ ਮੱਥੇ ਨਹੀਂ ਲੱਗਣਾ, ਬਿਹਤਰ ਹੋਵੇਗਾ ਕਿ ਹੁਣ ਇਹ ਕੰਮ ਪੁਲਿਸ ਨੂੰ ਸੌਂਪ ਦਿੱਤਾ ਜਾਵੇ। ਭੈਰਵੀ, ਹਾਂ ਠੀਕ ਹੈ, ਪਰ ਸਾਨੂੰ ਵੀ ਸਾਵਧਾਨੀ ਨਾਲ ਰਹਿਣਾ ਚਾਹੀਦਾ, ਪੁਲਿਸ ਆਪਣਾ ਕੰਮ ਕਰੇਗੀ। ਸਾਰਿਆਂ ਨੂੰ ਇਹ ਫੈਸਲਾ ਠੀਕ ਲੱਗਿਆ। ਹਵੇਲੀ ਵਾਪਸ ਆ ਉਹਨਾਂ ਨੇ ਲਾਡੋ ਨੂੰ ਉਹਨਾਂ ਲੋਕਾਂ ਦੀ ਗ੍ਰਿਫਤਾਰੀ ਬਾਰੇ ਦੱਸਿਆ ਤਾਂ ਉਸਨੇ ਕਿਹਾ ਕਿ ਉਹ ਉਹਨਾਂ ਨੂੰ ਦੇਖਣਾ ਚਾਹੁੰਦੀ ਹੈ। ਜਦੋਂ ਉਸ ਨੂੰ ਪੁਲਿਸ ਸਟੇਸ਼ਨ ਲਿਜਾਇਆ ਗਿਆ ਤਾਂ ਉਸਨੇ ਕਿਹਾ ਕਿ ਇਹ ਸਾਰੇ ਤਾਂ ਬੇਕਸੂਰ ਹਨ, ਜਦ ਕਿ ਉਹ ਆਪਣਾ ਕੰਮ ਪੂਰਾ ਹੋਇਆ ਦੇਖ ਕੇ ਭੱਜ ਗਏ ਹਨ। ਰਾਣਾ ਪ੍ਰਤਾਪ ਨੇ ਲਾਡੋ ਦੇ ਕਹਿਣ 'ਤੇ ਇਹਨਾਂ ਲੋਕਾਂ ਨੂੰ ਪੁਲਿਸ ਨੂੰ ਕਹਿ ਕੇ ਛੁਡਾ ਦਿੱਤਾ। ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰਕੇ ਅਸਲ ਦੋਸ਼ੀਆਂ ਨੂੰ ਭਾਲਣ ਲਈ ਆਪਣੀ ਟੀਮ ਤਿਆਰ ਕਰ ਲਈ।
ਭੈਰਵੀ ਤੇ ਡੋਰਾ ਪਿਛਲੀਆਂ ਸਾਰੀਆਂ ਘਟਨਾਵਾਂ ਪੁਲਿਸ ਅਫ਼ਸਰ ਨਾਲ ਸਾਂਝੀਆਂ ਕਰ ਦਿੱਤੀਆਂ, ਤਾਂ ਜੋ ਕਿ ਉਹਨਾਂ ਨੂੰ ਬਾਕੀ ਵੀ ਸਬੂਤ ਦਿੱਤੇ ਜਾ ਸਕਣ। ਫਿਰ ਸਾਰੇ ਵਾਪਸ ਆਪਣੇ ਆਪਣੇ ਘਰ ਆ ਗਏ। ਲਾਡੋ ਨੂੰ ਵੀ ਉਸਦੇ ਘਰ ਭੇਜ ਦਿੱਤਾ ਗਿਆ। ਡੋਰਾ ਆਪਣੇ ਘਰ ਆ ਗਈ। ਅਗਲੇ ਦਿਨ ਮੇਲਾ ਵੀ ਸੀ। ਉਸਨੇ ਕੁਝ ਸਮਾਂ ਘਰ ਆ ਕੇ ਆਰਾਮ ਕੀਤਾ। ਫਿਰ ਸ਼ਾਮ ਨੂੰ ਕੱਲ੍ਹ ਵਾਲੇ ਮੇਲੇ ਦੀ ਤਿਆਰੀ ਲਈ ਉਹ ਸਾਰੇ ਮੰਦਰ ਪਹੁੰਚ ਗਏ। ਲਾਡੋ ਵੀ ਆਪਣੇ ਮਾਂ-ਬਾਪ ਨਾਲ ਉੱਥੇ ਮੌਜੂਦ ਸੀ। ਅਗਲੇ ਦਿਨ ਮੇਲਾ ਸ਼ੁਰੂ ਹੋ ਗਿਆ। ਸਾਰੇ ਆਨੰਦ ਮਾਣ ਰਹੇ ਸੀ। ਸੁਰੱਖਿਆ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਸੀ। ਸੀਮਾ ਤੇ ਮੰਗਲ ਵੀ ਦੋਵੇਂ ਬੱਚਿਆਂ ਨਾਲ ਚੁੱਕ ਕੇ ਘੁੰਮ ਰਹੇ ਸੀ ਮੇਲੇ ਵਿੱਚ। ਪਿੰਡ ਦੇ ਬਹੁਤ ਲੋਕ ਖੁਸ਼ ਸੀ। ਜੰਗਲ ਵਿੱਚ ਮੇਲੇ ਦਾ ਪ੍ਰੋਗਰਾਮ ਬਹੁਤ ਦਿਲਕਸ਼ ਲੱਗ ਰਿਹਾ ਸੀ। ਦਰੱਖਤਾਂ ਉੱਪਰ ਲੱਗੀ ਦੀਪਮਾਲਾ ਸਭ ਦਾ ਮਨ ਮੋਹ ਰਹੀ ਸੀ। ਇੱਕ ਪਾਸੇ ਵੱਡਾ ਪੰਡਾਲ ਲੱਗਿਆ ਹੋਇਆ ਸੀ, ਜਿਸ ਵਿੱਚ ਵੱਖ-ਵੱਖ ਪ੍ਰਾਂਤਾਂ ਤੋਂ ਲੋਕ ਆਏ ਹੋਏ ਸਨ। ਆਪਣਾ-ਆਪਣਾ ਹੈਂਡੀਕ੍ਰਾਫਟ ਸਮਾਨ ਦਿਖਾ ਰਹੇ ਸੀ। ਰਾਜਸਥਾਨ ਭਜਨ ਹੋ ਰਿਹਾ ਸੀ। ਸ਼ਾਮ ਦਾ ਟਾਈਮ, ਸਾਰੇ ਬਹੁਤ ਖੁਸ਼ ਸੀ। ਇੱਕ ਅਲੱਗ ਹੀ ਨਜ਼ਾਰਾ ਮਹਿਸੂਸ ਹੋ ਰਿਹਾ ਸੀ। ਕਠਪੁਤਲੀ ਦਾ ਨਾਚ ਆਪਣਾ ਹੀ ਰੰਗ ਬੰਨ੍ਹ ਰਿਹਾ ਸੀ। ਸਾਰਾ ਦਿਨ ਮੇਲਾ ਖੂਬ ਭਰਿਆ। ਰਾਣਾ ਪ੍ਰਤਾਪ ਤੇ ਉਦੇ ਸਿੰਘ ਦੋਵਾਂ ਨੇ ਆਪਣੇ ਪਰਿਵਾਰ ਸਮੇਤ ਪੂਰਾ ਮੇਲਾ ਵੇਖਿਆ। ਹੇਮਾ ਤੇ ਭੈਰਵੀ ਨੂੰ ਪਹਿਲੀ ਵਾਰੀ ਇਹ ਮੇਲਾ ਵੇਖਣ ਦਾ ਮੌਕਾ ਮਿਲਿਆ ਸੀ। ਉਹਨਾਂ ਨੇ ਤੁਰ ਫਿਰ ਕੇ ਸਾਰਾ ਮੇਲਾ ਵੇਖਿਆ। ਬਿਨਾਂ ਕਿਸੇ ਪਰੇਸ਼ਾਨੀ ਦੇ ਮੇਲਾ ਵਧੀਆ ਲੰਘ ਗਿਆ। ਸਾਰੇ ਲੋਕੀ ਸੇਵਾ ਸੰਭਾਲ ਕਰਾ ਕੇ ਘਰਾਂ ਨੂੰ ਮੁੜ ਆਏ। ਅੰਮਾ ਨੇ ਰਾਤ ਨੂੰ ਕੁਝ ਸਮੇਂ ਲਈ ਆਪਣੇ ਕਬੀਲੇ ਵਿੱਚ ਬੱਚਿਆਂ ਦਾ ਜਨਮ ਦਿਨ ਮਨਾ ਦਿੱਤਾ। ਰੋਜ਼ ਦੀ ਤਰ੍ਹਾਂ ਫਿਰ ਜ਼ਿੰਦਗੀ ਸ਼ੁਰੂ ਹੋ ਗਈ। ਇੱਕ ਦਿਨ ਡੋਰਾ ਘਰ ਬੈਠੀ ਆਪਣੀ ਡਾਇਰੀ ਵੇਖ ਰਹੀ ਸੀ, ਜਿਸ ਵਿੱਚ ਉਸਨੇ ਕੁਝ ਗੱਲਾਂ ਨੋਟ ਕਰੀਆਂ ਸਨ। ਉਸ ਵਿੱਚ ਕੁੰਡੇ ਬਾਰੇ ਵੀ ਲਿਖਿਆ ਸੀ, ਜਿਸ ਨੂੰ ਪੜ੍ਹ ਕੇ ਉਸਨੇ ਸੋਚਿਆ ਕਿ ਉਹਨਾਂ ਨੇ ਇਸ ਬਾਰੇ ਤਾਂ ਕੋਈ ਗੱਲ ਵੀ ਨਹੀਂ ਕਰੀ। ਉਹ ਲਾਡੋ ਦੇ ਘਰ ਚਲੀ ਗਈ। ਉਸਨੇ ਲਾਡੋ ਨਾਲ ਕੁੰਡੇ ਬਾਰੇ ਜ਼ਿਕਰ ਕੀਤਾ ਤਾਂ ਉਸਨੇ ਦੱਸਿਆ ਕਿ ਉਹ ਵੀ ਨਹੀਂ ਜਾਣਦੀ ਕਿ ਉਹ ਕੀ ਚੀਜ਼ ਹੈ। ਫਿਰ ਉਸਨੇ ਆਪਣੇ ਘਰ ਪਿਆ ਕੁੰਡਾ ਉਸਨੂੰ ਦਿਖਾਇਆ ਤਾਂ ਡੋਰਾ ਨੇ ਉਸਦੇ ਆਲੇ-ਦੁਆਲੇ ਲੱਗਿਆ ਥੋੜ੍ਹਾ-ਥੋੜ੍ਹਾ ਪਾਊਡਰ ਉਤਾਰ ਲਿਆ। ਉਹ ਉੱਥੋਂ ਹਵੇਲੀ ਵੱਲ ਚਲੀ ਗਈ। ਹਵੇਲੀ ਜਾ ਉਸਨੇ ਕੰਵਰ ਦੀ ਸਹਾਇਤਾ ਨਾਲ ਉਹ ਪਾਊਡਰ ਲੈਬਾਰਟਰੀ ਜਾਂਚ ਲਈ ਭੇਜ ਦਿੱਤਾ। ਕੁਝ ਸਮਾਂ ਉਹ ਉੱਥੇ ਹੀ ਸਾਰਿਆਂ ਨਾਲ ਗੱਲਾਂ ਬਾਤਾਂ ਕਰਦੀ ਰਹੀ। ਕੰਵਰ ਤੇ ਹੇਮਾ ਡੋਰਾ ਨੂੰ ਘਰ ਛੱਡਣ ਆ ਰਹੇ ਸਨ। ਰਸਤੇ ਵਿੱਚ ਉਹਨਾਂ ਨੂੰ ਲਾਡੋ ਦੀ ਮਾਂ ਘਬਰਾਈ ਹੋਈ ਮਿਲੀ। ਪੁੱਛਣ 'ਤੇ ਉਹਨਾਂ ਨੇ ਦੱਸਿਆ ਕਿ ਲਾਡੋ ਨੂੰ ਉਹਨਾਂ ਦੇ ਘਰ ਤੋਂ ਹੀ ਕੋਈ ਫੜ ਕੇ ਲੈ ਗਿਆ ਹੈ। ਉਹ ਦੋ ਜਾਣੇ ਸਨ, ਇੱਕ ਆਦਮੀ ਤੇ ਇੱਕ ਔਰਤ। ਡੋਰਾ ਨੇ ਕੰਵਰ ਪ੍ਰਤਾਪ ਨੂੰ ਤੁਰੰਤ ਪੁਲਿਸ ਕੋਲੇ ਭੇਜ ਦਿੱਤਾ ਗਿਆ ਤੇ ਆਪ ਹੇਮਾ ਤੇ ਲਾਡੋ ਦੀ ਮਾਂ ਨਾਲ ਉਸਦੇ ਘਰ ਚਲੇ ਗਏ। ਉਸ ਨੂੰ ਕੁਝ ਕੁ ਪੈੜਾਂ ਹੀ ਦਿਖਾਈ ਦਿੱਤੀਆਂ, ਬਾਕੀ ਰਸਤਾ ਤਾਂ ਜੰਗਲ ਹੋਣ ਕਾਰਨ ਹੇਠਾਂ ਪੱਤੇ ਡਿੱਗ ਡਿੱਗ ਭਰਿਆ ਹੋਇਆ ਸੀ। ਹੇਮਾ ਤੇ ਡੋਰਾ ਨੇ ਲਾਡੋ ਦੀ ਮਾਂ ਨੂੰ ਹੌਸਲਾ ਦਿੱਤਾ ਕਿ ਲਾਡੋ ਨੂੰ ਜਲਦੀ ਲੱਭਣ ਦਾ ਦਾਅਵਾ ਕੀਤਾ। ਉਹ ਉਹਨਾਂ ਦੇ ਘਰ ਬਾਹਰ ਆ ਗਏ ਤੇ ਆਪਸ ਵਿੱਚ ਵਿਚਾਰ ਕਰਨ ਲੱਗ ਪਈਆਂ। ਹੇਮਾ ਬੋਲੀ, "ਲੱਗਦਾ ਸਾਨੂੰ ਕੋਈ ਇਹ ਚੱਕਰ 'ਚੋਂ ਨਿਕਲਣ ਨਹੀਂ ਦੇਣਾ ਚਾਹੁੰਦਾ।" ਲਾਡੋ ਬੋਲੀ, "ਇਹ ਕਹਾਣੀ ਆਪਣੇ ਨਾਲ ਜੁੜੀ ਹੈ, ਆਪਾਂ ਹੀ ਇਸ ਦਾ ਹਿੱਸਾ ਹਾਂ, ਤਾਂ ਇਸ ਨੂੰ ਸੰਭਾਲ ਪਾਉਣਾ ਇਕੱਲੀ ਪੁਲਿਸ ਦਾ ਕੰਮ ਨਹੀਂ।" ਹੇਮਾ ਬੋਲੀ, "ਸਹੀ ਕਿਹਾ, ਸਾਨੂੰ ਵੀ ਨਾਲ-ਨਾਲ ਚੱਲਣਾ ਪਊਗਾ। ਲਾਡੋ, ਸ਼ਹਿਰ ਵਿੱਚ ਦੁਰਗਾ ਨੂੰ ਲੱਭਣਾ ਪਵੇਗਾ।" ਹੇਮਾ, "ਤੈਨੂੰ ਪੱਕਾ ਯਕੀਨ ਹੈ ਉਹ ਜਿੰਦਾ ਹੋਵੇਗੀ?" ਲਾਡੋ ਬੋਲੀ, "ਹਾਂ, ਮੇਰਾ ਮਨ ਤਾਂ ਇਹੀ ਕਹਿੰਦਾ।"
ਹੇਮਾ ਬੋਲੀ, ਇਹ ਤਾਂ ਹੋ ਸਕਦਾ ਇਹ ਸਾਰਾ ਮਾਮਲਾ ਉਸਦਾ ਮਾਮਾ ਸੰਭਾਲ ਰਿਹਾ ਹੋਵੇ, ਉਹ ਵੀ ਤਾਂ ਉਸ ਨਾਲ ਹੀ ਰਲਿਆ ਹੋਇਆ ਸੀ। ਲਾਡੋ: ਹਾਂ, ਇਹ ਤਾਂ ਹੈ, ਪਰ ਉਸ ਨੂੰ ਇੰਨਾ ਕੁਝ ਕਰਨ ਦੀ ਕੀ ਲੋੜ ਹੈ, ਉਹ ਤਾਂ ਚੁੱਪਚਾਪ ਖਿਸਕ ਵੀ ਸਕਦਾ। ਹੇਮਾ: ਨਹੀਂ, ਇਹ ਵੀ ਹੋ ਸਕਦਾ ਕਿ ਆਪਣੇ ਭਾਣਜੀ ਦਾ ਬਦਲਾ ਲੈਣਾ ਚਾਹੁੰਦਾ ਹੋਵੇ ਤੇ ਹੁਣ ਲਾਡੋ ਦੇ ਜ਼ਰੀਏ ਸਾਡੇ ਨਾਲ ਖਹਿਣ ਦੀ ਕੋਸ਼ਿਸ਼ ਕਰ ਰਿਹਾ ਹੋਵੇ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।